ਭਿਖਾਰੀਆਂ ਉੱਤੇ ਵੱਡੀ ਜਿਹੜੀ ਕਾਰਵਾਈ ਕੀਤੀ ਗਈ ਹੈ ਪ੍ਰਸ਼ਾਸਨ ਵੱਲੋਂ। ਤੁਸੀਂ ਦੇਖ ਸਕਦੇ ਹੋ ਵੀ ਪੁਲਿਸ ਦੀਆਂ ਗੱਡੀਆਂ ਵਿੱਚ ਜਿਹੜਾ ਕਿ ਇਹਨਾਂ ਨੂੰ ਬਿਠਾਇਆ ਜਾ ਰਿਹਾ।
40,000 ਤੋਂ ਵੱਧ ਬੱਚੇ ਭਾਰਤ ਦੇ ਵਿੱਚ ਐਬਡਕਟ, ਮਿਸ ਔਰ ਕਿਡਨੈਪ ਹੁੰਦੇ ਆ, ਜਿਹਦੇ ਵਿੱਚੋਂ 10-12 ਹਜ਼ਾਰ ਕਦੀ ਮਾਪਿਆਂ ਕੋਲ ਵਾਪਸ ਨਹੀਂ ਜਾਂਦੇ। ਉਹ ਫਿਰ ਜਿਹੜੇ ਚਾਈਲਡ ਟ੍ਰੈਫਿਕਰਸ ਆ, ਉਹ ਕਦੀ ਇਹਨਾਂ ਭਿਖਾਰੀ ਮਾਫੀਆ ਨੂੰ ਵੇਚ ਦਿੰਦੇ ਆ। ਸੋ ਇਹਦੇ ਵਿੱਚ ਇੱਕ ਮੁਕੱਦਮਾ ਦਰਜ ਹੋਇਆ ਸੀ, ਉਹਦੀ ਵੀ ਡਿਟੇਲਸ ਇਹ ਆ ਕਿ ਇੱਕ ਮਹਿਲਾ ਕਿਸੇ ਬੱਚੇ ਨੂੰ ਕਿਤੋਂ ਕਿਡਨੈਪਡ ਬੱਚੇ ਨੂੰ ਲਿਆ ਕੇ ਇੱਥੇ ਮਾਡਲ ਟਾਊਨ ਏਰੀਆ ਦੇ ਵਿੱਚ ਭੀਖ ਮੰਗਾਇਆ ਕਰਦੀ ਸੀ। ਮੈਂ ਕਹਿੰਦਾ ਸਰਦੀਆਂ ਤੇ ਲੋਕ ਰਾਤ ਨੂੰ ਜ਼ਿਆਦਾ ਇਹਨਾਂ ਉੱਤੇ ਕੰਬਲ ਪਾਉਂਦੇ ਆ, ਪਰ ਇਹ ਕੰਬਲ ਵੀ ਜਿਹੜੇ ਆ ਬਾਅਦ ਦੇ ਵਿੱਚ ਮੁੱਲ ਵੇਚ ਆਉਂਦੇ ਆ ਤੇ ਫਿਰ ਅਗਲੇ ਦਿਨ ਨੰਗੇ ਪੈ ਜਾਂਦੇ ਆ। ਜਿਵੇਂ ਏਜੰਸੀਜ਼ ਵੀ ਕਹਿੰਦੀਆਂ ਕਿ ਰੇਕੀ ਕਰਦੇ ਆ, ਖੁਫੀਆ ਜਾਣਕਾਰੀਆਂ ਪ੍ਰਦਾਨ ਕਰਦੇ ਆ। ਔਰ ਅੰਮ੍ਰਿਤਸਰ ਦੇ ਵਿੱਚ ਅਜੇ ਤੱਕ ਪੂਰੀ ਪੰਜਾਬ ਸਰਕਾਰ ਵਿੱਚ ਹੀ ਲਾ ਲਓ, ਪੰਜਾਬ ਸਰਕਾਰ ਨੇ ਅਜੇ ਤੱਕ ਆਇਡੈਂਟੀਫਾਈ ਨਹੀਂ ਕੀਤਾ ਕਿ ਭਿਖਾਰੀ ਕਿੰਨੇ ਆ। ਤਾਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਆ, ਉਹ ਕਸਟਮ ਚੌਂਕ ਪੈਂਦਾ, ਸਭ ਤੋਂ ਜ਼ਿਆਦਾ ਭਿਖਾਰੀ ਦੇ ਉੱਥੇ ਬੈਠਦੇ ਸੀ। ਦੂਸਰਾ ਰੂਟ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦਾ ਨੋਵਲਟੀ ਚੌਂਕ ਤੋਂ ਅੱਗੇ ਹੀ ਤੇ ਉਹਨਾਂ ਦਾ ਘਰ ਆ, ਉਸੇ ਚੌਂਕ ਤੇ ਸਭ ਤੋਂ ਜ਼ਿਆਦਾ ਭਿਖਾਰੀ ਬੈਠਦੇ ਸੀ। ਹਾਈਟੈਕ ਪੁਲਿਸ ਨਾਕਾ ਵੀ ਨੋਵਲਟੀ ਚੌਂਕ ਤੇ, ਉੱਥੇ ਹੀ ਸਭ ਤੋਂ ਜ਼ਿਆਦਾ ਭਿਖਾਰੀ ਹੋਣ, ਉੱਥੇ ਹੀ ਸ਼ਰਾਬ ਪੀਂਦੇ ਹੋਣ, ਮੀਟ ਬਣਾਉਂਦੇ ਹੋਣ, ਇਹ ਸਾਰੀਆਂ ਗੈਰ ਕਾਨੂੰਨੀ ਗਤੀਵਿਧੀਆਂ ਉਹਨਾਂ ਚੌਂਕਾਂ ਦੇ ਉੱਪਰ ਕਰਦੇ ਹੋਣ। ਇੱਥੋਂ ਕੀ ਸਮਝ ਆਉਂਦਾ ਕਿ ਪਹਿਲਾਂ ਨਾ ਤਾਂ ਡੀਸੀ ਨੂੰ ਇਸ ਗੱਲ ਦੀ ਸਮਝ ਸੀਗੀ, ਨਾ ਪੁਲਿਸ ਕਮਿਸ਼ਨਰ ਦਾ ਧਿਆਨ ਇਹਨਾਂ ਗੱਲਾਂ ਵੱਲ ਗਿਆ, ਤੇ ਲੋਕ ਸਮਝਦੇ ਸੀ ਕਿ ਇਹਨਾਂ ਲੋਕਾਂ ਨੂੰ ਪੈਸੇ ਦੇਣੇ, ਇਹਨਾਂ ਲੋਕਾਂ ਨੂੰ ਭੀਖ ਦੇਣੀ ਪੁੰਨ ਦਾ ਕੰਮ ਆ। ਪਰ ਜਦੋਂ ਇਹ ਲੋਕਾਂ ਤੱਕ ਅਵੇਅਰਨੈਸ ਪਹੁੰਚ ਗਈ, ਲੋਕਾਂ ਨੂੰ ਸਮਝ ਆਇਆ ਕਿ ਇਹ ਤੇ ਮਾਫੀਆ, ਇਹਨਾਂ ਨੂੰ ਜ਼ਖਮੀ ਕਰਕੇ, ਇਹਨਾਂ ਦੀ ਲੱਤ ਬਾਂਹ ਖਰਾਬ ਕਰਕੇ, ਅੱਖਾਂ ਖਰਾਬ ਕਰਕੇ ਭੀਖ ਮੰਗਾਉਂਦੇ ਆ। ਅਕਸਰ ਹੀ ਬੱਚਾ ਚੱਕਦੀ ਹੈ ਜਨਾਨੀ, ਉਹ ਸੁੱਤਾ ਹੀ ਹੁੰਦਾ, ਫਿਰ ਉਹਦਾ ਮਤਲਬ ਹੈ ਕਿ ਉਹਨੂੰ ਨਸ਼ਾ ਦਿੱਤਾ ਜਾਂਦਾ। ਮੈਂ ਆਪ ਜੀ ਨੂੰ ਦੱਸ ਦੇਵਾਂ, ਜਿੱਥੇ ਇਹਨਾਂ ਲੋਕਾਂ ਨੇ ਝੁੱਗੀਆਂ ਝੌਂਪੜੀਆਂ, ਸਲਮਸ ਇਲੀਗਲ ਬਣਾ ਲਏ ਆ, ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਵੀ ਖੁਲਾਸਾ ਕਰਾਂਗੇ ਕਿ ਉਹ ਲੋਕ ਆਏ ਕਿੱਥੋਂ, ਉਹ ਲੋਕ ਉਹਨਾਂ ਦੀ ਆਇਡੈਂਟੀਫਿਕੇਸ਼ਨ ਕੀ ਹੈ, ਉਹਨਾਂ ਕੋਲ ਕੋਈ ਆਧਾਰ ਕਾਰਡ, ਪੈਨ ਕਾਰਡ ਕੋਈ ਹੈਗਾ, ਜੇ ਉਹ ਇੰਟਰਨੈਟ ਯੂਜ਼ਰ ਨੇ, ਜੇ ਉਹਨਾਂ ਕੋਲ ਮਹਿੰਗੇ ਮਹਿੰਗੇ ਫੋਨ ਨੇ, ਜੇ ਉਹ ਦਾਰੂ ਸਿੱਕਾ ਚਲਾਉਂਦੇ ਆ, ਮੀਟ ਸ਼ਰਾਬ ਪੀਂਦੇ ਆ, ਤੇ ਕੀ ਉਹ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਸਕੂਲਾਂ 'ਚ ਨਹੀਂ ਸੀ ਭੇਜ ਸਕਦੇ? ਜਿਹੜਾ ਪਹਿਲਾਂ ਪੰਜਾਬ ਸਰਕਾਰ ਵੱਲੋਂ ਚੱਲਦਾ ਸੀ ਜੀਵਨ ਜੋਤ, ਉਹਨੂੰ ਜੀਵਨ ਜੋਤ ਪ੍ਰੋਜੈਕਟ, ਜੀਵਨ ਜੋਤ 2.0 ਦੇ ਰੂਪ ਦੇ ਵਿੱਚ ਲੋਕਾਂ ਦੇ ਸਾਹਮਣੇ ਲਿਆ ਕੇ ਜ਼ਿਲ੍ਹਿਆਂ ਦੇ ਸਾਰੇ ਡਿਪਟੀ ਕਮਿਸ਼ਨਰਸ ਨੂੰ ਇੱਕ ਨੋਟਿਸ ਜਾਰੀ ਕਰ ਦਿੱਤਾ, ਜਿਹਦੇ ਵਿੱਚ ਉਹਨਾਂ ਨੇ ਸਿੱਧਾ ਕਲੀਅਰ ਵਰਸ਼ਨ ਦੇ ਦਿੱਤਾ ਕਿ ਉਹਨਾਂ ਨੂੰ ਹੁਣ ਜਿਹੜੇ ਭਿਖਾਰੀਆਂ ਨੇ ਬੱਚੇ ਚੱਕੇ ਆ, ਉਹਨਾਂ ਦਾ DNA test ਕਰਾਉਣਾ ਹੋਊਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਸਾਹਿਬ ਦੀਆਂ, ਜਿੱਥੇ ਕਿ ਭਿਖਾਰੀਆਂ ਉੱਤੇ ਵੱਡੀ ਜਿਹੜੀ ਕਾਰਵਾਈ ਕੀਤੀ ਗਈ ਹੈ ਪ੍ਰਸ਼ਾਸਨ ਵੱਲੋਂ। ਤੁਸੀਂ ਦੇਖ ਸਕਦੇ ਹੋ ਵੀ ਪੁਲਿਸ ਦੀਆਂ ਗੱਡੀਆਂ ਵਿੱਚ ਜਿਹੜਾ ਕਿ ਇਹਨਾਂ ਨੂੰ ਬਿਠਾਇਆ ਜਾ ਰਿਹਾ ਅਤੇ ਵੱਡੀ ਜਿਹੜੀ ਹੈ ਵਧਾਈ ਦੇ ਪਾਤਰ ਵੀ ਨੇ, ਜਿੱਦਾਂ ਕਿ ਸਾਡੇ ਪਵਨ ਸ਼ਰਮਾ ਜਿਹੜੇ ਕਿ ਇੰਜੀਨੀਅਰ ਨੇ ਅਤੇ ਸਮਾਜ ਸੇਵੀ ਨੇ। ਸਭ ਤੋਂ ਪਹਿਲਾਂ ਜਿਹੜਾ ਕਿ ਸਾਡੀ ਗੱਲ ਕਰੀਏ ਅੰਮ੍ਰਿਤਸਰ ਸਾਹਿਬ ਵਿੱਚ ਮੁੱਦਾ ਜਿਹੜਾ ਭਿਖਾਰੀਆਂ ਦਾ ਇਹਨਾਂ ਵੱਲੋਂ ਚੁੱਕਿਆ ਗਿਆ ਸੀ ਤੇ ਅੱਜ ਵੱਡੀ ਜਿਹੜੀ ਕਾਰਵਾਈ ਹੋਈ ਆ। ਬਹੁਤ ਪਵਨ ਸ਼ਰਮਾ ਜੀ ਸਾਡੇ ਨਾਲ ਹੈ, ਗੱਲਬਾਤ ਜ਼ਰੂਰ ਕਰਾਂਗੇ। ਪਵਨ ਜੀ, ਵਧਾਈ ਦੇ ਪਾਤਰ ਹੋ, ਜਿਹੜਾ ਤੁਸੀਂ ਮੁੱਦਾ ਚੁੱਕਿਆ ਸੀ ਭਿਖਾਰੀਆਂ ਦਾ, ਅੱਜ ਪ੍ਰਸ਼ਾਸਨ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਆ। ਸਭ ਤੋਂ ਪਹਿਲਾਂ ਤਾਂ ਇੱਕ FIR ਦਰਜ ਹੋਈ ਸੀ ਅਤੇ ਉਸ ਤੋਂ ਬਾਅਦ ਅੱਜ ਤੁਸੀਂ ਦੇਖਿਆ ਪੁਲਿਸ ਵੱਲੋਂ ਖਾਸ ਕਰਕੇ ਇਹਨਾਂ ਨੂੰ ਚੁੱਕ ਚੁੱਕ ਇਹਨਾਂ ਟਿਕਾਣਿਆਂ ਤੋਂ ਤੇ ਗੱਡੀਆਂ 'ਚ ਬਿਠਾ ਕੇ ਜਿਹੜਾ ਲੈ ਜਾਇਆ ਜਾ ਰਿਹਾ। ਕੀ ਕਹਿਣਾ ਚਾਹੋਗੇ ਤੇ?
ਦੇਖੋ ਗਰੇਵਾਲ ਸਾਹਿਬ, ਸਭ ਤੋਂ ਪਹਿਲਾਂ ਆਪ ਜੀ ਦਾ ਧੰਨਵਾਦ, ਪੰਜਾਬੀ ਲੋਕ ਟੀਵੀ ਚੈਨਲ ਦਾ ਧੰਨਵਾਦ, ਜਿਨ੍ਹਾਂ ਨੇ ਪ੍ਰਮੁੱਖਤਾ ਦੇ ਨਾਲ ਇਸ ਖਬਰ ਨੂੰ ਚਲਾਇਆ ਔਰ ਸਮੂਹ ਮੀਡੀਆ, ਗੁਰੂ ਨਗਰੀ ਅੰਮ੍ਰਿਤਸਰ ਦੀ ਮੀਡੀਆ ਔਰ ਪੰਜਾਬ ਦੇ ਸਾਰੇ ਲੋਕਾਂ ਦਾ ਸਮਰਥਨ, ਸਹਿਯੋਗ ਔਰ ਸਪੋਰਟ ਕਰਕੇ ਇਹ ਸਾਰਾ ਵਿਸ਼ਾ ਉਹਦਾ ਅਮਲ ਦਰਾਮਦ ਹੋਣ ਵੱਲ ਉਹਦੀਆਂ ਪੈੜਾਂ ਸਾਨੂੰ ਨਜ਼ਰ ਆ ਰਹੀਆਂ। ਤੁਸੀਂ ਦੇਖੋ, ਜਦੋਂ ਹੀ ਤੁਸੀਂ ਖਬਰ ਚਲਾਈ, ਉਹਦੇ ਵਿੱਚ ਸ਼ਾਰਟਸ ਚਲਾਏ ਔਰ ਸਾਰੇ ਅੰਕੜੇ ਅਸੀਂ ਆਪਣੇ ਇੰਟਰਵਿਊਜ਼ ਦੇ ਵਿੱਚ ਜਗ ਜ਼ਾਹਰ ਕੀਤੇ ਕਿ ਇਹ ਜਿਹੜਾ ਬੈਗਿੰਗ ਮੀਨਸ ਆ, ਜਿਹੜਾ ਭਿਖਾਰੀ ਮਾਫੀਆ, ਇਹ ਕਿਸ ਤਰੀਕੇ ਦੇ ਨਾਲ ਆਪਰੇਟ ਕਰਦਾ, ਕਿਸ ਤਰੀਕੇ ਨਾਲ ਇਹਨਾਂ ਨੂੰ ਪਿਕ ਐਂਡ ਡ੍ਰੌਪ ਸਰਵਿਸ ਮਿਲਦੀ ਆ, ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਸਾਜੋ ਸਮਾਨ ਵੇਚਣ ਨੂੰ ਮਿਲਦਾ ਔਰ ਕਿਸ ਤਰ੍ਹਾਂ ਤਰੀਕਾ ਇਹ ਵਾਰਦਾਤ ਮੋਡਸ ਆਪਰੈਂਡਾਈ ਅਪਣਾਉਂਦੇ ਆ। ਮੰਗਦੇ ਭੀਖ ਆ, ਦਰਸਾਉਂਦੇ ਇਦਾਂ ਆ ਕਿ ਜਿਵੇਂ ਸਮਾਨ ਵੇਚਦੇ ਹੋਣ। ਸੋ ਉਹ ਸਾਰੀਆਂ ਗੱਲਾਂ ਤੋਂ ਬਾਅਦ ਸਰਕਾਰ ਦੇ ਕੰਨਾਂ 'ਚ ਤਗੜਾ ਖੜਾਕ ਪਹੁੰਚ ਗਿਆ ਔਰ ਸਰਕਾਰ ਨੂੰ ਵੀ ਮੇਰਾ ਖਿਆਲ ਅਕਲ ਦਾ ਨਾਖੂਨ ਮਿਲ ਗਿਆ। ਤੁਸੀਂ ਇਹ ਦੇਖੋ ਕਿ ਪਹਿਲਾਂ ਸਮਾਈਲ ਦੇ ਤਹਿਤ ਜਿਹੜਾ ਕੇਂਦਰ ਸਰਕਾਰ ਵੱਲੋਂ ਪ੍ਰੋਜੈਕਟ ਇਨੀਸ਼ੀਏਟ ਕੀਤਾ ਗਿਆ ਸੀ, ਜਿਹਨੂੰ Department of Social Justice and Empowerment, Government of India ਵੱਲੋਂ ਲਾਂਚ ਕੀਤਾ ਗਿਆ ਸਮਾਈਲ, ਜਿਹਨੂੰ Support for Marginalized Individual for Livelihood and Enterprise ਕਹਿੰਦੇ ਆ, ਉਹ ਪੰਜ ਸ਼ਹਿਰਾਂ ਦੇ ਵਿੱਚ ਮੰਤਰੀ ਦਾ ਬਿਆਨ ਆ ਗਿਆ, ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਬਠਿੰਡਾ ਔਰ ਮੋਹਾਲੀ ਦੇ ਵਿੱਚ ਲਾਂਚ ਕਰਨ ਦੀ ਗੱਲ ਕਰਤੀ। ਫਿਰ ਜਦੋਂ ਇਹ ਗੱਲ ਪੂਰੀ ਤੂਲ ਫੜ ਗਈ, ਜਦੋਂ ਆਪ ਜੀ ਦੇ ਮੀਡੀਆ ਪ੍ਰੋਗਰਾਮਸ ਦੇ ਉੱਪਰ ਵੀ ਇਹ ਚੱਲਿਆ, ਫਿਰ ਲੋਕਾਂ ਦਾ ਸਮਰਥਨ ਜ਼ਿਆਦਾ ਆਇਆ ਤੇ ਫਿਰ ਪੰਜਾਬ ਦੀ ਸਰਕਾਰ ਨੂੰ ਅਕਲ ਆ ਗਈ। ਉਹਨਾਂ ਨੇ ਸਮਝ ਲਿਆ ਕਿ ਜੇ ਕੇਂਦਰ ਦੇ ਹੀ ਪ੍ਰੋਜੈਕਟ ਨੂੰ ਪੰਜਾਬ ਦੇ ਵਿੱਚ ਪੰਜ ਸ਼ਹਿਰਾਂ 'ਚ ਲਾਗੂ ਕਰ ਦਿੱਤਾ ਤੇ ਫਿਰ ਸਾਡੀ ਆਪਣੀ ਕਾਰਕਰਦਗੀ ਕੀ ਹੋਈ? ਕਿਉਂਕਿ ਪੰਜਾਬ ਸਰਕਾਰ ਹਰ ਸਾਈਡ ਦੇ ਉੱਤੇ ਮੈਂ ਦੇਖ ਰਿਹਾ ਕਿ ਉਹਨਾਂ ਦਾ ਕੋਈ ਵੀ ਕਾਰਾ ਸੰਪੂਰਨਤਾ ਵੱਲ ਜਾਂਦਾ ਨਜ਼ਰ ਨਹੀਂ ਆ ਰਿਹਾ। ਹਰ ਚੀਜ਼ ਉਹਨਾਂ ਨੂੰ ਪੁੱਠੀ ਪੈ ਰਹੀ ਹੈ, ਕੋਈ ਪ੍ਰੋਜੈਕਟ ਹੈ ਉਹ ਫੇਲ ਹੋ ਜਾਂਦੇ ਆ। ਫਿਰ ਇਹਨਾਂ ਨੇ ਉਹ ਸਾਰੇ ਪੂਰੇ ਪੰਜਾਬੀਆਂ ਦੇ ਸਮਰਥਨ ਤੋਂ ਬਾਅਦ, ਇਸ ਸਾਰੇ ਹੁੰਗਾਰੇ ਤੋਂ ਬਾਅਦ ਇਹ ਸਮਝ ਲਿਆ ਕਿ ਕਿਉਂ ਨਾ ਅਸੀਂ ਕੇਂਦਰ ਸਰਕਾਰ ਤੋਂ ਇਲਾਵਾ ਆਪਣਾ ਪ੍ਰੋਜੈਕਟ ਜਿਹੜਾ ਪਹਿਲਾਂ ਪੰਜਾਬ ਸਰਕਾਰ ਵੱਲੋਂ ਚੱਲਦਾ ਸੀ ਜੀਵਨ ਜੋਤ, ਉਹਨੂੰ ਜੀਵਨ ਜੋਤ ਪ੍ਰੋਜੈਕਟ, ਜੀਵਨ ਜੋਤ 2.0 ਦੇ ਰੂਪ ਦੇ ਵਿੱਚ ਲੋਕਾਂ ਦੇ ਸਾਹਮਣੇ ਲਿਆ ਕੇ ਜ਼ਿਲ੍ਹਿਆਂ ਦੇ ਸਾਰੇ ਡਿਪਟੀ ਕਮਿਸ਼ਨਰਸ ਨੂੰ ਇੱਕ ਨੋਟਿਸ ਜਾਰੀ ਕਰ ਦਿੱਤਾ, ਜਿਹਦੇ ਵਿੱਚ ਉਹਨਾਂ ਨੇ ਸਿੱਧਾ ਕਲੀਅਰ ਵਰਸ਼ਨ ਦੇ ਦਿੱਤਾ ਕਿ ਉਹਨਾਂ ਨੂੰ ਹੁਣ ਜਿਹੜੇ ਭਿਖਾਰੀਆਂ ਨੇ ਬੱਚੇ ਚੱਕੇ ਆ, ਉਹਨਾਂ ਦਾ DNA test ਕਰਾਉਣਾ ਹੋਊਗਾ। ਸੋ ਉਸ DNA test ਦੀ ਲੋੜ ਇਸ ਕਰਕੇ ਪਈ ਆ ਕਿ ਜਿਹੜੀ ਆਰਗੇਨਾਈਜ਼ਡ ਟ੍ਰੈਫਿਕਿੰਗ ਨੈਟਵਰਕਸ ਚੱਲਦੇ ਆ, ਜਿਹੜੇ ਭਿਖਾਰੀ, ਦੇਖੋ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਦੀ ਰਿਪੋਰਟ ਮੈਂ ਅੱਗੇ ਵੀ ਜ਼ਿਕਰ ਕੀਤਾ ਕਿ 40,000 ਤੋਂ ਵੱਧ ਬੱਚੇ ਭਾਰਤ ਦੇ ਵਿੱਚ ਐਬਡਕਟ, ਮਿਸ ਔਰ ਕਿਡਨੈਪ ਹੁੰਦੇ ਆ, ਜਿਹਦੇ ਵਿੱਚੋਂ 10-12 ਹਜ਼ਾਰ ਕਦੀ ਮਾਪਿਆਂ ਕੋਲ ਵਾਪਸ ਨਹੀਂ ਜਾਂਦੇ। ਉਹ ਫਿਰ ਜਿਹੜੇ ਚਾਈਲਡ ਟ੍ਰੈਫਿਕਰਸ ਆ, ਉਹ ਕਦੀ ਇਹਨਾਂ ਭਿਖਾਰੀ ਮਾਫੀਆ ਨੂੰ ਵੇਚ ਦਿੰਦੇ ਆ, ਕਿਤੇ ਹੋਰ ਕਿਸੇ ਗੱਲਾਂ ਦੇ ਵਿੱਚ ਅੰਗ ਦੀ ਦੁਰਵਰਤੋਂ ਹੁੰਦੀ ਆ, ਕਿਤੇ ਬੱਚਿਆਂ ਦੇ ਕਤਲ ਸੁਣੇ ਜਾਂਦੇ ਆ, ਕਿਤੇ ਕਿਹਾ ਜਾਂਦਾ ਇਹਨਾਂ ਦੇ ਅੰਗ ਕੱਢ ਲਏ ਜਾਂਦੇ ਆ, ਵਿਦੇਸ਼ਾਂ ਦੇ ਵਿੱਚ ਜਾਂਦੇ ਆ। ਸੋ ਇਦਾਂ ਦੇ ਸਾਰੇ ਮਾਫੀਆਜ਼ ਨੂੰ ਰੋਕਥਾਮ ਕਰਨ ਵਾਸਤੇ ਸਭ ਤੋਂ ਪਹਿਲੀ ਨਜ਼ਰ ਭਿਖਾਰੀਆਂ ਵੱਲ ਹੀ ਗਈ ਸੀ। ਸੋ ਇਸ ਕਰਕੇ ਇਹ ਭਿਖਾਰੀ ਹਰ ਸ਼ਹਿਰ ਦੇ ਚੌਂਕ ਚੌਰਾਹੇ ਤੇ, ਚੱਪੇ ਚੱਪੇ ਤੇ, ਮੰਦਰਾਂ ਦੇ ਬਾਹਰ, ਗੁਰਦੁਆਰਿਆਂ ਦੇ ਬਾਹਰ, ਪ੍ਰਾਈਵੇਟ ਪ੍ਰੈਮਿਸਿਸ ਦੇ ਉੱਤੇ ਆਮ ਤੌਰ ਹੀ ਸਾਨੂੰ ਦੇਖਣ ਨੂੰ ਮਿਲਦੇ ਸੀ।
ਪਵਨ ਜੀ, ਅਸੀਂ ਦੇਖਿਆ ਖਾਸ ਕਰਕੇ ਅਸੀਂ ਇਹ ਚੀਜ਼ ਬੜੀ ਦੇਖਦੇ ਹਾਂ ਵੀ ਇੱਕ ਮੰਨ ਲਓ ਔਰਤ ਹੁੰਦੀ ਆ ਜਿਹੜੀ ਕਿ ਤੇ ਉਹਦੇ ਨਾਲ 10-10 ਬੱਚੇ ਹੁੰਦੇ ਆ। ਅਸੀਂ ਦੇਖਿਆ ਬੜੀ ਵੱਡੀ ਜਿਹੜੀ ਇਹ ਚੀਜ਼ ਆ, ਪਰ ਲੱਗਦਾ ਨਹੀਂ ਆ ਪ੍ਰਸ਼ਾਸਨ ਹੁਣ ਜਾਗਿਆ, ਕਹਿੰਦੇ ਦੇਰ ਜਾਗਿਆ, ਜ਼ਰੂਰ ਜਾਗਿਆ, ਸਹੀ ਜਾਗਿਆ, ਕੀ ਲੱਗਦਾ ਚੀਜ਼ ਨੂੰ ਲੱਗਿਆ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ?
ਦੇਖੋ, ਤੁਸੀਂ ਠੀਕ ਕਿਹਾ ਕਿ ਦੇਰ ਆਏ ਦਰੁਸਤ ਆਏ, ਪਰ ਮੈਂ ਆਪ ਜੀ ਨੂੰ ਇਹ ਗੱਲ ਦੱਸ ਦੇਵਾਂ ਕਿ ਬਹੁਤ ਮੀਡੀਆ ਦੇ ਚੈਨਲਸ ਇਹ ਗੱਲ ਚਲਾ ਰਹੇ ਜੀ, ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਕਿਸੇ ਦੀ ਕੰਪਲੇਂਟ ਦੇ ਉੱਪਰ ਪਹਿਲਾ ਮੁਕੱਦਮਾ ਦਰਜ ਹੋਇਆ। ਦੇਖੋ, ਸਾਡਾ ਫਰਜ਼ ਬਣਦਾ ਸੱਚਾਈ ਬਿਆਨ ਕਰਨੀ। ਇਹ ਡਿਪਟੀ ਕਮਿਸ਼ਨਰ ਦੀ ਕੰਪਲੇਂਟ ਤੋਂ ਬਾਅਦ ਰਣਜੀਤ ਐਵਨਿਊ ਮੁਕੱਦਮਾ ਦਰਜ ਹੋਇਆ ਔਰ ਇਹ ਪਹਿਲਾ ਮੁਕੱਦਮਾ ਨਹੀਂ ਸੀ ਜਿਹੜਾ ਦਰਜ ਹੋਇਆ। 2009 ਦੇ ਵਿੱਚ ਵੀ ਸਿਵਲ ਲਾਈਨ ਪੁਲਿਸ ਸਟੇਸ਼ਨ ਦੇ ਵਿੱਚ ਇਹ ਮੁਕੱਦਮਾ ਦਰਜ ਹੋਇਆ ਸੀ ਔਰ ਜੇ ਕਿਸੇ ਨੂੰ ਇਸ ਗੱਲ ਦੀ ਪੂਰੀ ਡੀਟੇਲ ਚਾਹੀਦੀ ਹੈ ਤੇ ਮੈਂ ਉਹ ਵੀ ਦੇ ਸਕਦਾ। ਸੋ ਇਸ ਕਰਕੇ ਇਦਾਂ ਦੇ ਬਹੁਤ ਸਾਰੇ ਮੁਕੱਦਮੇ ਪਹਿਲਾਂ ਵੀ ਦਰਜ ਹੁੰਦੇ ਰਹੇ ਆ। ਇਹਦੇ ਵਿੱਚ ਥਾਣਾ ਕੋਤਵਾਲੀ ਦੇ ਵਿੱਚ ਵੀ ਕਈ ਮੁਕੱਦਮੇ ਇਦਾਂ ਦੇ ਦਰਜ ਹੋਏ ਆ ਔਰ ਜੇ ਮੈਂ ਇਹਦੀ ਤੁਹਾਨੂੰ ਡੀਟੇਲ ਬਿਆਨ ਕਰਾਂ ਤੇ ਉਹ ਵੀ ਮੈਂ ਤੁਹਾਨੂੰ ਆਪ ਜੀ ਨੂੰ ਦੱਸ ਸਕਦਾ ਕਿ FIR number 7 ਤਰੀਕ 7/1/2009 ਦੇ ਵਿੱਚ ਇਹ ਮੁਕੱਦਮਾ ਦਰਜ ਹੋਇਆ ਸੀ, 363 ਏ, 365 IPC, 41 42 Juvenile Justice Act 1986, Police Station Civil Line Amritsar. ਸੋ ਇਹਦੇ ਵਿੱਚ ਇੱਕ ਮੁਕੱਦਮਾ ਦਰਜ ਹੋਇਆ ਸੀ। ਉਹਦੀ ਵੀ ਡਿਟੇਲਸ ਇਹ ਆ ਕਿ ਇੱਕ ਮਹਿਲਾ ਕਿਸੇ ਬੱਚੇ ਨੂੰ ਕਿਤੋਂ ਕਿਡਨੈਪਡ ਬੱਚੇ ਨੂੰ ਲਿਆ ਕੇ ਇੱਥੇ ਮਾਡਲ ਟਾਊਨ ਏਰੀਆ ਦੇ ਵਿੱਚ ਭੀਖ ਮੰਗਾਇਆ ਕਰਦੀ ਸੀ। ਸੋ ਇਹ ਇਦਾਂ ਦੇ ਬਹੁਤ ਸਾਰੇ ਵਿਸ਼ੇ ਪਹਿਲਾਂ ਵੀ ਸਾਨੂੰ ਦੇਖਣ ਨੂੰ ਮਿਲੇ ਆ। ਹੁਣ ਜਿਹੜਾ ਇਹਨਾਂ ਨੇ ਇਸ ਐਕਟ ਜਿਹੜਾ ਯੂਜ਼ ਕਰ ਰਿਹਾ, ਜਿਹੜਾ ਜੀਵਨ ਜੋਤ 2 ਦੀ ਨੋਟੀਫਿਕੇਸ਼ਨ ਹੋਈ, ਉਹਦੇ ਵਿੱਚ ਵੀ ਜਿਹੜਾ ਜੁਵੀਨਾਈਲ ਐਕਟ ਆ ਉਹ 2015 ਨੂੰ ਲਿਆ ਗਿਆ, ਕਿਉਂਕਿ ਅਮੈਂਡਮੈਂਟ ਹੋਈ ਸੀ ਇਹ, ਉਸ ਤੋਂ ਬਾਅਦ ਨਵਾਂ ਐਕਟ ਬਣਾਇਆ ਗਿਆ ਸੀ। ਜਦੋਂ ਨਿਰਭਇਆ ਕਾਂਡ ਦਿੱਲੀ ਦੇ ਵਿੱਚ ਹੋਇਆ ਸੀ, 2012 ਦੇ ਕਰੀਬ ਇਹ ਗੱਲ ਹੋਈ ਸੀ, ਉਦੋਂ ਇੱਕ ਬਰੂਟਲ ਰੇਪ ਹੋਇਆ ਸੀ, ਗੈਂਗ ਰੇਪ ਹੋਇਆ ਸੀ। ਸੋ ਇਹ ਅਮੈਂਡਮੈਂਟ ਕਰਕੇ ਇਹ ਗੱਲ ਕਰਨੀ ਪਈ ਕਿ ਜਦੋਂ ਛੋਟੇ ਬੱਚੇ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਉਹਨਾਂ ਦਾ ਵਾਧਾ ਹੁੰਦਾ ਜਾ ਰਿਹਾ। ਸੋ ਇਹ ਐਕਟ ਹੁਣ ਇਹਦੇ ਵਿੱਚ DNA test ਹੋਊਗਾ, ਲੀਗਲ ਫਰੇਮਵਰਕ ਬਣਾ ਦਿੱਤਾ ਕਿ ਸੈਕਸ਼ਨ 76 ਇਹਦੇ ਵਿੱਚ ਰੱਖ ਦਿੱਤਾ, ਜਿਹਦੇ ਵਿੱਚ ਕਿਹਾ ਕਿ ਜੇ ਕੋਈ EMPLOYMENT ਕਰਦਾ ਬੱਚੇ ਦੀ ਭੀਖ ਮੰਗਾਉਣ ਲਈ ਕਿ ਤੈਨੂੰ ਥੋੜ੍ਹੇ ਜਿਹੇ ਪੈਸੇ ਦੇਵਾਂਗੇ, ਤੂੰ ਭੀਖ ਮੰਗਿਆ ਕਰ, ਉਹ EMPLOYMENT ਦਿੰਦਾ, ਉਹਦੇ ਤੇ ਮੁਕੱਦਮਾ ਦਰਜ ਆ।
ਪਵਨ ਜੀ, ਇਹ ਗੱਲ ਬੜੀ ਸਾਹਮਣੇ ਦੇਖਣ ਨੂੰ ਆਈ ਵੀ ਖਾਸ ਕਰਕੇ ਜਿਹੜੇ ਵੱਧ ਤੋਂ ਵੱਧ ਜਿਹੜੇ ਅਸੀਂ ਦੇਖਿਆ ਜ਼ਿਆਦਾਤਰ ਭਿਖਾਰੀ ਜਿਹੜੇ ਆਏ ਨੇ, ਇਹ ਪੰਜਾਬ ਦੇ ਨਹੀਂ ਹੈਗੇ, ਪੰਜਾਬ ਚੋਂ ਬਾਹਰਲੇ ਦੇ ਇਲਾਕੇ ਦੇ ਨੇ। ਜਿਵੇਂ ਅਸੀਂ ਗੱਲਬਾਤ ਕੀਤੀ ਉਹਨਾਂ ਨਾਲ ਭਿਖਾਰੀਆਂ ਨਾਲ, ਕੋਈ ਰਾਜਸਥਾਨ ਦੱਸ ਰਿਹਾ, ਕੋਈ ਕਿਤੇ ਇਲਾਕੇ ਦੱਸ ਰਿਹਾ, ਕਿ ਲੱਗਦਾ ਨਹੀਂ ਉਹਨਾਂ ਨਾਲ ਇੱਕ ਵੱਡਾ ਜਿਹੜਾ ਗਰੋਹ ਹੋ ਸਕਦਾ ਵਾ, ਵੱਡਾ ਜਿਹੜਾ ਇਹ ਇਲਾਕੇ ਅਸੀਂ ਦੇਖਿਆ ਬੱਚੇ ਜਿਹੜੇ ਨੇ ਖਾਸ ਕਰਕੇ ਜਿਵੇਂ ਤੁਸੀਂ ਗੱਲ ਕੀਤੀ ਤੁਹਾਡੀ ਤੋਂ ਬਾਅਦ DNA test ਦੀ ਗੱਲ ਹੋਈ ਹੈ ਵੀ ਨਾ DNA test ਹੋਣਾ ਚਾਹੀਦਾ ਵਾ। ਕਿ ਲੱਗਦਾ ਅਸੀਂ ਦੇਖਿਆ ਵਾ ਕਈ ਵਾਰਦਾਤ ਹੋ ਜਾਂਦੀਆਂ ਨੇ, ਬੱਚੇ ਜਿਹੜੇ ਬਾਹਰ ਖੇਡਦੇ ਖੇਡਦੇ ਗੁੰਮ ਹੋ ਜਾਂਦੇ ਨੇ, ਹਸਪਤਾਲਾਂ ਵਿੱਚ ਬੱਚੇ ਚੁੱਕੇ ਜਾਂਦੇ ਨੇ, ਕੀ ਲੱਗਦਾ ਇਹ ਵੱਡਾ ਅੰਜਾਮ ਦਿੰਦੇ ਜਿਹੜੇ ਇਹੋ ਗਰੋਹ ਹੁੰਦੇ ਨੇ ਕਾਕੇ?
ਬਿਲਕੁਲ, ਵਾਰਦਾਤਾਂ ਜਿਹੜੀਆਂ ਇੰਟੈਲੀਜੈਂਸ ਰਿਪੋਰਟਸ ਵੀ ਇਹ ਬਿਆਨ ਕਰਦੀਆਂ ਨੇ ਕਿ ਬਾਰਡਰ ਸਿਟੀ ਅੰਮ੍ਰਿਤਸਰ ਹੈ, ਬਾਰਡਰ ਸਟੇਟ ਪੰਜਾਬ ਹੈ, ਬੜਾ ਸੰਵੇਦਨਸ਼ੀਲ ਮਾਮਲਾ। ਗੁਰੂ ਨਗਰੀ ਅੰਮ੍ਰਿਤਸਰ ਪੀਰਾਂ, ਪੈਗੰਬਰਾਂ, ਫਕੀਰਾਂ ਦੀ ਧਰਤੀ ਹੋਵੇ, 24 ਘੰਟੇ 7 ਦਿਨ ਲੰਗਰ ਚੱਲਦਾ, ਦਾਨੀ ਸੱਜਣ ਇੱਥੇ ਬਹੁਤ ਹੈ, ਟੂਰਿਸਟ ਇੱਥੇ ਬਹੁਤ ਹੈ, ਇੱਥੇ ਕਿਸੇ ਵੀ ਚੀਜ਼ ਦੀ ਘਾਟ ਨਹੀਂ। ਮੈਂ ਕਹਿੰਦਾ ਸਰਦੀਆਂ ਤੇ ਲੋਕ ਰਾਤ ਨੂੰ ਜ਼ਿਆਦਾ ਇਹਨਾਂ ਉੱਤੇ ਕੰਬਲ ਪਾਉਂਦੇ ਆ, ਪਰ ਇਹ ਕੰਬਲ ਵੀ ਜਿਹੜੇ ਆ ਬਾਅਦ ਦੇ ਵਿੱਚ ਮੁੱਲ ਵੇਚ ਆਉਂਦੇ ਆ ਤੇ ਫਿਰ ਅਗਲੇ ਦਿਨ ਨੰਗੇ ਪੈ ਜਾਂਦੇ ਆ। ਇਹਦਾ ਮਤਲਬ ਕੀ ਹੈ ਕਿ ਜਦੋਂ ਸਾਰੀਆਂ ਚੀਜ਼ਾਂ ਮੁਹੱਈਆ ਹੋਣ, ਮੁਯੱਸਰ ਹੋਣ, ਉਹਦੇ ਬਾਵਜੂਦ ਭੀਖ ਮੰਗਣੀ, ਇਹ ਸਾਨੂੰ ਇੱਕ ਬੜੀ ਅਲਾਰਮਿੰਗ ਸਥਿਤੀ ਦੱਸ ਰਿਹਾ, ਬੜਾ ਖਤਰੇ ਦੀ ਘੰਟੀ ਵਜਾ ਰਿਹਾ। ਇਹਦਾ ਮਤਲਬ ਹੈ ਕਿ ਇਹਨਾਂ ਦਾ ਮੋਡਸ ਆਪਰੈਂਡਾਈ ਹੋ ਰਿਹਾ, ਜਿਵੇਂ ਏਜੰਸੀਜ਼ ਵੀ ਕਹਿੰਦੀਆਂ ਕਿ ਰੇਕੀ ਕਰਦੇ ਆ, ਖੁਫੀਆ ਜਾਣਕਾਰੀਆਂ ਪ੍ਰਦਾਨ ਕਰਦੇ ਆ। ਔਰ ਅੰਮ੍ਰਿਤਸਰ ਦੇ ਵਿੱਚ ਅਜੇ ਤੱਕ ਪੂਰੀ ਪੰਜਾਬ ਸਰਕਾਰ ਵਿੱਚ ਹੀ ਲਾ ਲਓ, ਪੰਜਾਬ ਸਰਕਾਰ ਨੇ ਅੱਜ ਤੱਕ ਆਇਡੈਂਟੀਫਾਈ ਨਹੀਂ ਕੀਤਾ ਕਿ ਭਿਖਾਰੀ ਕਿੰਨੇ ਆ। ਸੋ ਇਸ ਕਰਕੇ ਇਹਨਾਂ ਨੂੰ ਭਿਖਾਰੀਆਂ ਦਾ ਪਤਾ ਨਹੀਂ ਕਿੰਨੇ ਆ, ਇਹਨਾਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਨੂੰ ਅੱਗੋਂ ਰੀਇੰਟੀਗ੍ਰੇਟ ਕਿਵੇਂ ਕਰਾਉਣਾ। ਪਰ ਜਿਹੜਾ ਹੁਣ ਜੀਵਨ ਜੋਤ 2 ਦੀ ਇਹਨਾਂ ਗੱਲ ਕਰ ਦਿੱਤੀ ਆ, ਉਹੀ ਗੱਲ ਕੀਤੀ ਆ ਜਿਹੜੀ ਕੇਂਦਰ ਸਰਕਾਰ ਦੇ ਪ੍ਰੋਜੈਕਟ 'ਚ ਆ। ਇਹਦੇ ਸੈਕਸ਼ਨ 77 ਰੱਖਿਆ ਕਿ ਕੋਈ ਬੱਚੇ ਨੂੰ ਇੰਟੌਕਸੀਕੇਟ ਕਰਦਾ ਵਾ, ਕੋਈ ਨਸ਼ਾ ਦਿੰਦਾ, ਕੋਈ ਸ਼ਰਾਬ ਪਿਆਉਂਦਾ, ਉਹਦੇ ਤੇ ਕਾਰਵਾਈ। ਇੱਥੋਂ ਤੱਕ ਸੈਕਸ਼ਨ 83 ਰੱਖਿਆ ਕਿ ਜੇ ਮਿਲੀਟੈਂਟ ਗਰੁੱਪ ਨੂੰ, ਅੱਤਵਾਦੀ ਸੰਗਠਨ ਨੂੰ ਕਿਸੇ ਜੇ ਕੋਈ ਅਡਲਟ ਨੂੰ ਬੱਚਾ ਵੇਚ ਦਿੰਦਾ ਆ ਤੇ ਫਿਰ ਉਹਦੇ ਨਾਲ ਕੋਈ ਦੇਸ਼ ਦਾ ਨੁਕਸਾਨ ਹੁੰਦਾ, ਉਹ ਵੀ ਪ੍ਰੋਵੀਜ਼ਨਸ ਇਹਦੇ ਵਿੱਚ ਰੱਖੀਆਂ। ਔਰ ਮੈਂ
ਅੱਜ ਖਾਸ ਕਰਕੇ ਕਿਹੜੇ ਕਿਹੜੇ ਟਿਕਾਣਿਆਂ ਤੇ ਜਿਹੜੇ ਕਿ ਭਿਖਾਰੀਆਂ ਦੀ ਜਿਹੜੀ ਛਾਪਾਮਾਰੀ ਕੀਤੀ ਗਈ ਹੈ ਪੁਲਿਸ ਵੱਲੋਂ ਤੇ ਵੱਡੀ ਜਿਹੜੀ ਹੈ ਸਫਲਤਾ ਵੀ ਪ੍ਰਾਪਤ ਹੋਈ ਹੈ, ਇਹ ਦੱਸ ਦਿਓ ਕਿਹੜੇ ਕਿਹੜੇ ਟਿਕਾਣਿਆਂ ਤੇ ਜਿਹੜੀ ਛਾਪਾਮਾਰੀ ਹੋਈ ਹੈ?
ਦੇਖੋ, ਪ੍ਰਮੁੱਖਤਾ ਦੇ ਨਾਲ ਤੇ ਇਹ ਸਾਹਮਣੇ ਆ ਰਿਹਾ ਕਿ ਗੋਲਡਨ ਗੇਟ ਜਾਂ ਹੋਰ ਜਿਹੜੇ ਬਹੁਤ ਸਾਰੇ ਇਦਾਂ ਦੇ ਲੋਕੇਸ਼ਨਸ ਆ, ਬੱਸ ਸਟੈਂਡ ਹੋ ਗਿਆ, ਹੋਰ ਸ਼ਹਿਰ ਦੇ ਅੰਦਰੂਨ ਹਲਕੇ ਆ, ਇਲਾਕੇ ਆ, ਜਿਹਦੇ ਵਿੱਚ ਰੇਡ ਕੀਤੀ ਗਈ ਆ ਪੰਜਾਬ ਪੁਲਿਸ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ, ਉਹਨਾਂ ਨੂੰ ਵੈਂਸ ਦੇ ਵਿੱਚ ਬਿਠਾਇਆ ਗਿਆ। ਉਹ DNA process ਜਿਹੜੀ ਨੋਟੀਫਿਕੇਸ਼ਨ ਜਾਰੀ ਹੋਈ ਆ, ਉਹਦੇ ਤਹਿਤ ਪਹਿਲੀ ਕਾਰਵਾਈ ਅੱਜ ਦੀ ਤਰੀਕ ਦੇ ਵਿੱਚ ਕਰ ਦਿੱਤੀ ਗਈ ਆ। ਮੈਂ ਦੁਬਾਰਾ ਕਹਿੰਦਾ, punjabi lok ਦਾ ਧੰਨਵਾਦ, ਪੰਜਾਬੀਆਂ ਦਾ ਧੰਨਵਾਦ, ਪੰਜਾਬੀ ਲੋਕਾਂ ਦਾ ਸਮਰਥਨ ਦਾ ਧੰਨਵਾਦ ਕਿ ਚੰਗੀ ਗੱਲ ਤੋਂ ਪੰਜਾਬੀ ਕਦੀ ਪਿੱਛੇ ਨਹੀਂ ਹਟਦੇ। ਹਰ ਬੰਦੇ ਨੇ ਇਸ ਗੱਲ ਦੀ ਤਾਰੀਫ ਹੀ ਕੀਤੀ ਹੈ ਕਿ ਇਹ ਗੱਲ ਹੋਣੀ ਚਾਹੀਦੀ ਆ। ਸੋ ਇਸ ਸੈਕਸ਼ਨ ਦੇ ਵਿੱਚ ਵੀ ਸੈਕਸ਼ਨ 84 ਰੱਖਿਆ, ਕਿਡਨੈਪਿੰਗ, ਅਬਡਕਸ਼ਨ ਆਫ ਚਾਈਲਡ। ਇਹਦੇ ਵਿੱਚ ਮੈਂ ਅਗਲੀ ਚੀਜ਼ ਹੋਰ ਬਿਆਨ ਕਰ ਦੇਵਾਂ ਕਿ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ, ਉਹਦੇ 'ਚ ਹਰ ਗੱਲ ਕਨਸਟੀਟਿਊਸ਼ਨ ਆਫ ਇੰਡੀਆ ਦੀ ਲਿਖੀ ਆ। ਆਰਟੀਕਲ 23 ਕਿ prohibition of human trafficking, forced labour, ਇਹ ਵੀ ਕਨਸਟੀਟਿਊਸ਼ਨ ਆਫ ਇੰਡੀਆ ਤੋਂ ਲਿਆ, ਇਹੀ ਸੈਂਟਰ ਦੇ ਆ। ਆਰਟੀਕਲ 24 ਇੰਪਲੋਇਮੈਂਟ, ਕਿਸੇ ਬੱਚੇ ਦੀ 14 ਸਾਲ ਤੋਂ ਥੱਲੇ ਕਿਸੇ ਹਜ਼ਾਰਡਸ ਕੰਮ ਦੇ ਵਿੱਚ, ਖਤਰੇ ਵਾਲੇ ਕੰਮ 'ਚ, ਕਿ ਇਹ ਨਹੀਂ ਕਿ ਛੋਟਾ ਬੱਚਾ ਆ ਤੇ ਲੋਹਾ ਗਰਮ ਹੋ ਰਿਹਾ, ਪਿਘਲਾਇਆ ਜਾ ਰਿਹਾ, ਉੱਥੇ ਇੰਡਸਟਰੀ 'ਚ ਬੱਚੇ ਨੂੰ ਲਾ ਦਿਓ।
ਇਹ ਗੱਲ ਬੜੀ ਦੇਖਣ ਨੂੰ ਮਿਲੀ ਹੈ ਵੀ ਤੁਹਾਡੀ ਜਿਹੜੀ ਆਵਾਜ਼ ਚੁੱਕਣ ਤੋਂ ਬਾਅਦ ਹੀ ਕਿਉਂ ਕਾਰਵਾਈ ਹੋਈ? ਇਹ ਜਿਹੜੇ ਭਿਖਾਰੀ ਨੇ ਬੜੇ ਲੰਮੇ ਸਮੇਂ ਤੋਂ ਇਸ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਬੈਠੇ ਨੇ, ਪਤਾ ਨਹੀਂ ਇਹਨਾਂ ਦਾ ਟਿਕਾਣਾ ਕਿੱਥੋਂ ਦੇ ਕਿੱਥੋਂ ਦੇ ਰਹਿਣ ਵਾਲੇ ਨੇ। ਅੱਜ ਤੱਕ ਅਸੀਂ ਦੇਖਿਆ ਕਈ ਮੰਤਰੀ ਲੰਘਦੇ ਆਂਦੀ, ਪ੍ਰਸ਼ਾਸਨ ਲੰਘਦਾ ਆਂਦੀ, ਪਰ ਕਿਸੇ ਦਾ ਅੱਜ ਤੱਕ ਧਿਆਨ ਕਿਉਂ ਨਹੀਂ ਪਿਆ ਇਸ ਖਾਸ ਕਰਕੇ? ਅਸੀਂ ਦੇਖਿਆ ਧਾਰਮਿਕ ਜਗ੍ਹਾ ਗੋਲਡਨ ਟੈਂਪਲ ਆ, ਸ਼ਿਵਾਲਾ ਮੰਦਿਰ ਆ, ਹੋਰ ਬੜੀਆਂ ਧਾਰਮਿਕ ਸਥਾਨਾਂ ਨੇ, ਸਟੇਸ਼ਨ ਖਾਸ ਕਰਕੇ ਬੜੀ ਵੱਡੀ ਆ, ਉੱਥੇ ਬੜੇ ਬੈਠੇ ਹੁੰਦੇ ਨੇ ਆ। ਤੁਹਾਡੀ ਆਵਾਜ਼ ਚੁੱਕਣ ਤੋਂ ਬਾਅਦ ਪੰਜਾਬੀਆਂ ਨੇ ਸਾਥ ਦਿੱਤਾ, ਤੇ ਵੱਡੀ ਕਾਰਵਾਈ ਹੋਈ ਆ। ਪਹਿਲਾਂ ਅੱਜ ਤੱਕ ਕਿਉਂ ਨਹੀਂ ਪ੍ਰਸ਼ਾਸਨ ਦਾ ਇਹਨਾਂ ਨਾਲ ਧਿਆਨ ਪਿਆ ਗੱਲ ਦਾ?
ਦੇਖੋ, ਇਹ ਤੇ ਪਰਮਾਤਮਾ ਦੀ ਮਰਜ਼ੀ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਮਰਜ਼ੀ ਆ। ਜਦੋਂ ਕਿਸੇ ਨੂੰ ਤੌਫੀਕ ਦਿੰਦਾ ਆ, ਉਹਦੇ ਮੱਤ ਦੇ ਵਿੱਚ ਵਿਚਾਰ ਆਉਂਦੇ ਆ ਕਿ ਇਹ ਸਾਡੀਆਂ ਕੁਰੀਤੀਆਂ ਸਮਾਜ ਦੇ ਵਿੱਚ ਚੱਲ ਰਹੀਆਂ, ਉਹਦੇ ਪਰਮਾਤਮਾ ਦੇ ਦਿਸ਼ਾ ਨਿਰਦੇਸ਼ ਤੇ ਸਾਡੇ ਮਨ 'ਚ ਵੀ ਇਹ ਗੱਲ ਆਈ, ਅਸੀਂ ਪੁਆਇੰਟ ਰੇਜ਼ ਕੀਤਾ, ਤੁਸੀਂ ਸਾਡੀ ਮਦਦ ਕੀਤੀ, ਪਰਸਨਲੀ ਹਰ ਇਲਾਕੇ ਦੇ ਵਿੱਚ ਗਏ, ਚੌਂਕਾਂ ਦੇ ਵਿੱਚ ਗਏ, ਵੀਡੀਓ ਸ਼ੂਟਸ ਕੀਤੀਆਂ ਤਾਂ ਕਿ ਲੋਕਾਂ ਤੱਕ ਇਹ ਲਾਰਜ ਸਕੇਲ ਤੇ ਮੈਸੇਜ ਜਾਵੇ। ਸੋ ਇਸ ਕਰਕੇ ਅਦਰਵਾਈਜ਼ ਤਾਂ ਜਿਹੜਾ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਆ, ਉਹ ਕਸਟਮ ਚੌਂਕ ਪੈਂਦਾ, ਸਭ ਤੋਂ ਜ਼ਿਆਦਾ ਭਿਖਾਰੀ ਦੇ ਉੱਥੇ ਬੈਠਦੇ ਸੀ। ਦੂਸਰਾ ਰੂਟ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦਾ ਨੋਵਲਟੀ ਚੌਂਕ ਤੋਂ ਅੱਗੇ ਹੀ ਤੇ ਉਹਨਾਂ ਦਾ ਘਰ ਆ, ਉਸੇ ਚੌਂਕ ਤੇ ਸਭ ਤੋਂ ਜ਼ਿਆਦਾ ਭਿਖਾਰੀ ਬੈਠਦੇ ਸੀ। ਹਾਈਟੈਕ ਪੁਲਿਸ ਨਾਕਾ ਵੀ ਨੋਵਲਟੀ ਚੌਂਕ ਤੇ, ਉੱਥੇ ਹੀ ਸਭ ਤੋਂ ਜ਼ਿਆਦਾ ਭਿਖਾਰੀ ਹੋਣ, ਉੱਥੇ ਹੀ ਸ਼ਰਾਬ ਪੀਂਦੇ ਹੋਣ, ਮੀਟ ਬਣਾਉਂਦੇ ਹੋਣ, ਇਹ ਸਾਰੀਆਂ ਗੈਰ ਕਾਨੂੰਨੀ ਗਤੀਵਿਧੀਆਂ ਉਹਨਾਂ ਚੌਂਕਾਂ ਦੇ ਉੱਪਰ ਕਰਦੇ ਹੋਣ। ਇੱਥੋਂ ਕੀ ਸਮਝ ਆਉਂਦਾ ਕਿ ਪਹਿਲਾਂ ਨਾ ਤਾਂ ਡੀਸੀ ਨੂੰ ਇਸ ਗੱਲ ਦੀ ਸਮਝ ਸੀਗੀ, ਨਾ ਪੁਲਿਸ ਕਮਿਸ਼ਨਰ ਦਾ ਧਿਆਨ ਇਹਨਾਂ ਗੱਲਾਂ ਵੱਲ ਗਿਆ, ਨਾ ਹੀ ਕਿਸੇ ਸਮਾਜਿਕ ਹਸਤੀ ਵੱਲ ਉਹਨਾਂ ਨੇ ਇੱਦਾਂ ਦੀ ਕੋਈ ਗੱਲ ਸੋਚੀ ਆ, ਨਾ ਹੀ ਕਿਸੇ ਧਾਰਮਿਕ ਵਿਅਕਤੀ ਨੇ ਇੱਦਾਂ ਦੀ ਗੱਲ ਸੋਚੀ ਆ, ਬਲਕਿ ਉਲਟਾ ਕੁਛ ਇੱਕ ਮਹੀਨਾ ਪਹਿਲਾਂ ਆਪ ਜੀ ਦੀ ਰਿਪੋਰਟਸ ਤੋਂ ਪਹਿਲਾਂ ਪਹਿਲਾਂ ਤੇ ਲੋਕ ਸਮਝਦੇ ਸੀ ਕਿ ਇਹਨਾਂ ਲੋਕਾਂ ਨੂੰ ਪੈਸੇ ਦੇਣੇ, ਇਹਨਾਂ ਲੋਕਾਂ ਨੂੰ ਭੀਖ ਦੇਣੀ ਪੁੰਨ ਦਾ ਕੰਮ ਆ। ਪਰ ਜਦੋਂ ਇਹ ਲੋਕਾਂ ਤੱਕ ਅਵੇਅਰਨੈਸ ਪਹੁੰਚ ਗਈ, ਲੋਕਾਂ ਨੂੰ ਸਮਝ ਆਇਆ ਕਿ ਇਹ ਤੇ ਮਾਫੀਆ ਇਸ ਰੂਪ 'ਚ ਵੀ ਆ ਕਿ ਜੇ ਕੋਈ ਵੱਡਾ ਮੰਗ ਰਿਹਾ ਭੀਖ ਤੇ ਅਦਰਵਾਈਜ਼ ਉਹ ਛੋਟੇ ਬੱਚੇ ਨੂੰ ਤੇ ਇਨਵੋਲਵ ਨਾ ਕਰੇ। ਮਨਰੇਗਾ ਸਕੀਮ ਹੈ, ਮਿਡ ਡੇ ਮੀਲ ਸਕੀਮ, ਰੋਟੀ ਮਿਲਦੀ ਆ, ਖਾਣਾ ਮਿਲਦਾ ਸਕੂਲਾਂ 'ਚ, ਯੂਨੀਫਾਰਮ ਫਰੀ, ਕਿਤਾਬਾਂ ਫਰੀ, ਰਾਈਟ ਟੂ ਐਜੂਕੇਸ਼ਨ ਤਹਿਤ 14 ਸਾਲ ਤੱਕ ਪੜ੍ਹਾਈ ਫਰੀ, ਤੇ ਫਿਰ ਛੋਟੇ ਛੋਟੇ ਬੱਚਿਆਂ ਨੂੰ ਐਕਸਪਲੋਇਟ ਕਿਉਂ ਕਰਨਾ? ਸੈਕਸ਼ੂਅਲੀ ਇਹਨਾਂ ਨੂੰ ਐਕਸਪਲੋਇਟ ਕਰਦੇ ਆ, ਫਿਜ਼ੀਕਲੀ ਇਹਨਾਂ ਨੂੰ ਐਕਸਪਲੋਇਟ ਕਰਦੇ ਆ, ਇਹਨਾਂ ਨੂੰ ਜ਼ਖਮੀ ਕਰਕੇ, ਇਹਨਾਂ ਦੀ ਲੱਤ ਬਾਂਹ ਖਰਾਬ ਕਰਕੇ, ਅੱਖਾਂ ਖਰਾਬ ਕਰਕੇ ਭੀਖ ਮੰਗਾਉਂਦੇ ਆ। ਅਕਸਰ ਹੀ ਬੱਚਾ ਚੱਕਦੀ ਹੈ ਜਨਾਨੀ, ਉਹ ਸੁੱਤਾ ਹੀ ਹੁੰਦਾ, ਫਿਰ ਉਹਦਾ ਮਤਲਬ ਹੈ ਕਿ ਉਹਨੂੰ ਨਸ਼ਾ ਦਿੱਤਾ ਜਾਂਦਾ। ਹੁਣ ਇਹਦੇ ਵਿੱਚ ਜੋ ਕੇਂਦਰ ਸਰਕਾਰ ਦੇ ਸਮਾਈਲ ਪ੍ਰੋਜੈਕਟ ਦੇ ਰਾਹੀਂ ਕਰੀਬ 100 ਕਰੋੜ ਰੁਪਇਆ 2023, 24, 25, 26 ਲਈ ਰੱਖਿਆ, ਵੱਡੇ ਸ਼ਹਿਰਾਂ 'ਚ, ਮੁੰਬਈ ਵਰਗੇ, ਇੰਦੌਰ ਵਰਗੇ ਸਟੇਟਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ ਇਹ ਹੁਣ ਸਮਾਈਲ ਤਹਿਤ ਪ੍ਰੋਜੈਕਟ ਹੋ ਰਿਹਾ ਸੀ। ਸੋ ਪੰਜਾਬ ਸਰਕਾਰ ਦੀਆਂ ਅੱਖਾਂ ਹੁਣ ਖੁੱਲ੍ਹ ਗਈਆਂ। ਮੈਂ ਜਿੰਨਾ ਧੰਨਵਾਦ ਕਰਾਂ ਪੰਜਾਬ ਦੇ ਲੋਕਾਂ ਦਾ, ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ। ਜਿਹੜੀ ਮੇਰਾ ਮਨ ਆ ਉਹ ਇਹੀ ਆ ਕਿ ਇਹ ਸਿਰਫ ਮੀਡੀਆ ਦੇ ਸਮਰਥਨ ਨਾਲ, ਪੰਜਾਬ ਦੇ ਲੋਕਾਂ ਦੇ ਸਮਰਥਨ ਨਾਲ ਔਰ ਪਰਮਾਤਮਾ ਨੇ ਜਿਹੜਾ ਸਾਡੇ ਦਿਮਾਗ ਦੇ ਵਿੱਚ ਸੋਚ ਪਾਈ ਆ, ਤੌਫੀਕ ਦਿੱਤੀ ਆ ਕਿ ਇਹ ਕੁਰੀਤੀ ਸਮਾਜ ਦੇ ਵਿੱਚ ਚੱਲ ਰਹੀ ਹੈ, ਤਾਂ ਹੀ ਅਸੀਂ ਉਹ ਗੱਲ ਕਰ ਪਾਏ ਆ। ਔਰ ਇਸ ਤੋਂ ਬਾਅਦ ਜਦੋਂ ਇਹ DNA test ਹੋ ਜਾਂਦੇ ਆ ਤੇ ਫਿਰ ਉਹਨਾਂ ਦਾ ਪਤਾ ਲੱਗਦਾ ਕਿ ਜੇ ਬਾਇਓਲੋਜੀਕਲ ਇਹਦੇ ਪੇਰੈਂਟਸ ਕੋਈ ਹੋਰ ਨੇ, ਪੋਜ਼ੀਟਿਵ ਆ ਜਾਂਦਾ, ਫਿਰ ਉਹਦੇ ਅੱਗੇ ਪ੍ਰਾਵਧਾਨ ਰੱਖੇ ਗਏ ਆ ਕਿ ਇਹ ਰੀਸਟੋਰ ਕਿਵੇਂ ਕਰਨਾ, ਫੈਮਿਲੀ ਨੂੰ ਰੀਇੰਟੀਗ੍ਰੇਟ ਕਿਵੇਂ ਕਰਨਾ। ਵਰਡ ਇੱਥੇ ਤਾਂ ਰੀਸਟੋਰ ਲਿਖ ਦਿੱਤਾ, ਜੇ ਰੀਇੰਟੀਗ੍ਰੇਟ ਲਿਖਦੇ ਨੋਟੀਫਿਕੇਸ਼ਨ ਤੇ ਜ਼ਿਆਦਾ ਬੈਟਰ ਹੋਣਾ ਸੀ। ਸੋ ਇਸ ਕਰਕੇ ਕਈ ਕਮੀਆਂ ਖਾਮੀਆਂ ਸ਼ਬਦਾਂ ਦੇ ਰੂਪ ਦੇ ਵਿੱਚ ਵੀ ਇਸ ਨੋਟੀਫਿਕੇਸ਼ਨ ਦੇ ਵਿੱਚ ਹੈਗੀਆਂ।
ਪਰ ਪਵਨ ਜੀ, ਅਸੀਂ ਦੇਖਿਆ ਖਾਸ ਕਰਕੇ ਕਈ ਲੋਕ ਜਿਹੜੇ ਅਸੀਂ ਦੇਖਿਆ ਵੀ ਜਿਹੜੇ ਲੋਕ ਭਿਖਾਰੀਆਂ ਨੂੰ ਪੈਸੇ ਦਿੰਦੇ ਨੇ, ਜਿਵੇਂ ਤੁਸੀਂ ਗੱਲ ਕੀਤੀ, ਆਪਣੇ ਆਪਣੇ ਵੱਲੋਂ ਤਾਂ ਸ਼ਾਇਦ ਸੋਚਦੇ ਨੇ ਵੀ ਅਸੀਂ ਪੁੰਨ ਦਾ ਕੰਮ ਕਰ ਰਹੇ ਹਾਂ, ਪਰ ਉਹਨਾਂ ਨੂੰ ਇਹ ਨਹੀਂ ਪਤਾ ਇਹਨਾਂ ਦੇ 10-10 ਰੁਪਏ ਦਿੰਦੇ ਨੇ, ਜਿਹੜੇ ਲੋਕ ਦਾਨ ਪੁੰਨ ਕਰਦੇ ਨੇ, ਇਹਨਾਂ ਪੈਸਿਆਂ ਦੀ ਦੁਰਵਰਤੋਂ ਹੁੰਦੀ ਹੈ। ਸ਼ਾਮ ਨੂੰ ਇਹ ਪੈਗ ਪਿਆਲਾ ਪੀਂਦੇ ਨੇ, ਮੀਟ ਆਪਣਾ ਪੂਰੀ ਐਸ਼ਪਰਸਤੀ ਕਰਦੇ ਨੇ ਤੇ ਇਹਨਾਂ ਪੈਸਿਆਂ ਦੀ, ਪਰ ਲੋਕ ਸੋਚਦੇ ਨੇ ਸ਼ਾਇਦ ਅਸੀਂ ਭਲਾ ਕੀਤਾ ਵਾ। ਕੀ ਲੱਗਦਾ ਲੋਕਾਂ ਨੂੰ ਇਸ ਪੈਸਾ ਦੇਣਾ ਚਾਹੀਦਾ ਇਹਨਾਂ ਨੂੰ?
ਦੇਖੋ, ਬਿਲਕੁਲ ਨਹੀਂ ਦੇਣਾ ਚਾਹੀਦਾ। ਹੁਣ ਮੈਂ ਉਹੀ ਗੱਲ ਕਰ ਰਿਹਾ ਕਿ ਪਬਲਿਕ ਦੇ ਵਿੱਚ ਅਵੇਅਰਨੈਸ ਆ ਗਈ ਹੈ, ਸਾਰੇ ਭਿਖਾਰੀ ਹੁਣ ਚੌਂਕਾਂ ਚੌਰਾਹਿਆਂ ਤੇ ਭੱਜਣੇ ਸ਼ੁਰੂ ਹੋ ਗਏ। ਸਰਕਾਰਾਂ ਤੇ ਐਡਮਿਨਿਸਟ੍ਰੇਸ਼ਨ ਉਨੀ ਦੇਰ ਤੱਕ ਅਸਰਦਾਰ ਕਦੀ ਵੀ ਨਹੀਂ ਹੁੰਦੀ ਆ ਜਿੰਨੀ ਦੇਰ ਤੱਕ ਲੋਕ, ਆਵਾਮ, ਪਬਲਿਕ ਸਪੋਰਟ ਦੇ ਵਿੱਚ ਨਾ ਆਵੇ, ਕਿਉਂਕਿ ਪਬਲਿਕ ਦੇ ਮਨਾਂ ਦੇ ਵਿੱਚ ਰੋਸ ਸੀ, ਪਬਲਿਕ ਦੇ ਦਿਮਾਗ 'ਚ ਜਾਗਰੂਕਤਾ ਆ ਗਈ, ਪਬਲਿਕ ਨੇ ਫਿਰ ਇਹਨਾਂ ਲੋਕਾਂ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਤੇ ਸਰਕਾਰਾਂ ਦੀ ਮਜਬੂਰੀ ਬਣ ਗਈ। ਨਹੀਂ ਤੇ ਸਰਕਾਰਾਂ ਪਤਾ ਨਹੀਂ ਇਹਨਾਂ ਲੋਕਾਂ ਦੀਆਂ ਵੀ ਕੱਲ੍ਹ ਨੂੰ ਵੋਟਾਂ ਬਣਾ ਕੇ ਸ਼ਾਇਦ ਵੋਟ ਬੈਂਕ ਹੀ ਆਪਣਾ ਕ੍ਰੀਏਟ ਕਰਨ ਦਾ ਸੋਚਦੀਆਂ ਹੋਣਗੀਆਂ। ਅੱਜ ਵੀ ਕਈ ਲੋਕੈਲਿਟੀਜ਼ ਆ ਅੰਮ੍ਰਿਤਸਰ ਦੇ, ਮੈਂ ਆਪ ਜੀ ਨੂੰ ਦੱਸ ਦੇਵਾਂ, ਜਿੱਥੇ ਇਹਨਾਂ ਲੋਕਾਂ ਨੇ ਝੁੱਗੀਆਂ ਝੌਂਪੜੀਆਂ, ਸਲਮਸ ਇਲੀਗਲ ਬਣਾ ਲਏ ਆ। ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਵੀ ਖੁਲਾਸਾ ਕਰਾਂਗੇ ਕਿ ਉਹ ਲੋਕ ਆਏ ਕਿੱਥੋਂ, ਉਹ ਲੋਕ, ਉਹਨਾਂ ਦੀ ਆਇਡੈਂਟੀਫਿਕੇਸ਼ਨ ਕੀ ਹੈ, ਉਹਨਾਂ ਕੋਲ ਕੋਈ ਆਧਾਰ ਕਾਰਡ, ਪੈਨ ਕਾਰਡ ਕੋਈ ਹੈਗਾ, ਜੇ ਉਹ ਇੰਟਰਨੈਟ ਯੂਜ਼ਰ ਨੇ, ਜੇ ਉਹਨਾਂ ਕੋਲ ਮਹਿੰਗੇ ਮਹਿੰਗੇ ਫੋਨ ਨੇ, ਜੇ ਉਹ ਦਾਰੂ ਸਿੱਕਾ ਚਲਾਉਂਦੇ ਆ, ਮੀਟ ਸ਼ਰਾਬ ਪੀਂਦੇ ਆ, ਤੇ ਕੀ ਉਹ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਸਕੂਲਾਂ 'ਚ ਨਹੀਂ ਸੀ ਭੇਜ ਸਕਦੇ? ਸੋ ਇਹ ਕਮੀ ਖਾਮੀ ਸਾਡੇ ਮੁਆਸ਼ਰੇ ਦੇ ਵਿੱਚ, ਸਮਾਜ ਦੇ ਵਿੱਚ ਹੈ। ਉਹ ਪ੍ਰੋਤਸਾਹਨ ਦਿੰਦੇ ਆ, ਪੈਸੇ ਦੇ ਦਿੰਦੇ, ਉਹ ਕਹਿੰਦੇ ਕਿ ਫਿਰ ਸਾਨੂੰ ਮਿਹਨਤ ਕਰਕੇ ਕੀ ਮਿਲਣਾ ਹੈ, 500-700 ਦਿਹਾੜੀ ਹੋਊਗੀ। ਉਹ ਸੋਚਦੇ ਆ ਕਿ ਭੀਖ ਮੰਗਾਓ ਬੱਚੇ ਕੋਲੋਂ, ਉਹ 1000 2000 ਰੁਪਇਆ ਰੋਜ਼ ਲੈ ਕੇ ਆ ਜਾਂਦਾ। ਇਹਦੀ ਗਵਾਹੀ ਸਾਰੇ ਏਰੀਆ ਦੇ, ਇਸ ਸ਼ਹਿਰ ਦੇ ਕਈ ਦੁਕਾਨਦਾਰ ਦੇਣ ਨੂੰ ਤਿਆਰ ਆ, ਜਿਹੜੇ ਇਹਨਾਂ ਕੋਲ ਡੇਲੀ 1000 1500 ਰੁਪਏ ਦਾ ਭਾਨ ਜਾਂਦਾ। ਸੋ ਇਹ ਸਾਰੀਆਂ ਗੱਲਾਂ ਲਾਸਟ ਮੈਂ ਆਪ ਜੀ ਨੂੰ ਇਹ ਵੀ ਅਰਜ਼ ਕਰ ਦੇਵਾਂ ਕਿ ਜਦੋਂ ਮੰਨ ਲਓ ਕੋਈ ਇੱਕ ਵਿਅਕਤੀ ਭੀਖ ਮੰਗਾਉਂਦਾ ਫੜਿਆ ਜਾਂਦਾ, DNA test positive ਆ ਜਾਂਦਾ ਜਾਂ ਅਦਰਵਾਈਜ਼, ਉਹਨੂੰ ਪਹਿਲਾਂ ਵਾਰਨਿੰਗ ਦਿੱਤੀ ਜਾਣੀ ਆ, ਫਿਰ ਨਹੀਂ ਹਟਦਾ ਫਿਰ FIR ਦਰਜ ਹੋਣੀ ਆ, ਫਿਰ ਨਹੀਂ ਹਟਦਾ ਤੇ ਫਿਰ ਉਹ 'ਤੇ ਸਖਤ ਹੋਰ ਕਾਰਵਾਈ ਕਰਕੇ ਉਹ ਬੱਚਾ ਉਹਦੇ ਕੋਲ ਲੈ ਕੇ ਗਵਰਨਮੈਂਟ ਹੋਮਸ ਦੇ ਵਿੱਚ ਭੇਜ ਕੇ ਉਹ ਓਪਨ ਕਰ ਦਿੱਤਾ ਜਾਊਗਾ ਕਿ ਉਹਦੀ ਅਡਾਪਸ਼ਨ ਕੋਈ ਵੀ ਨਾਗਰਿਕ ਕਰੇ, ਤਾਂ ਜੋ ਉਹ ਬੱਚਾ ਮੁੱਖ ਧਾਰਾ ਦੇ ਵਿੱਚ ਆ ਕੇ ਚੰਗੇ ਪਾਲਣ ਪੋਸ਼ਣ ਦੇ ਨਾਲ ਦੇਸ਼ ਦਾ, ਸਮਾਜ ਦਾ, ਸ਼ਹਿਰ ਦਾ ਚੰਗਾ ਨਾਗਰਿਕ ਬਣੇ। ਇਹ ਸਾਰੇ ਉਪਰਾਲੇ ਲਗਭਗ ਉਹੀ ਨੇ ਜਿਹੜੇ ਕੇਂਦਰ ਸਰਕਾਰ ਵੱਲੋਂ ਚਲਾਈ ਗਈ ਸਮਾਈਲ ਇਨੀਸ਼ੀਏਸ਼ਨ ਹੈ। ਪਰ ਚਲੋ, ਦੇਰ ਆਏ ਦਰੁਸਤ ਆਏ, ਸਰਕਾਰਾਂ ਨੇ ਆਪਣੀ ਰਾਜਨੀਤਿਕ ਗੋਟੀਆਂ ਖੇਡਣੀਆਂ ਹੁੰਦੀਆਂ, ਇੱਥੇ ਵੀ ਚਲਾ ਰਹੇ ਆ, ਕੋਈ ਕਰ ਦੇਵੇ, ਪਰ ਇਹ ਚੀਜ਼ ਨੂੰ ਇੰਪਲੀਮੈਂਟ ਜ਼ਰੂਰ ਕਰੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਸਾਡੇ ਨਾਲ ਕੀਤੀ ਪਵਨ ਸ਼ਰਮਾ, ਜਿਹੜੇ ਕਿ ਇੰਜੀਨੀਅਰ ਨੇ ਤੇ ਨਾਲ ਸਮਾਜ ਸੇਵੀ ਨੇ। ਤੁਸੀਂ ਦੇਖਿਆ ਅਕਸਰ ਸਮਾਜ ਦੇ ਮੁੱਦੇ ਚੁੱਕਦੇ ਨੇ, ਸਮਾਜ ਦੀ ਆਵਾਜ਼ ਬਣਦੇ ਨੇ। ਅੱਜ ਬੜਾ ਵੱਡਾ ਜਿਹੜਾ ਮੁੱਦਾ ਚੁੱਕਿਆ ਸੀ ਇਹਨਾਂ ਨੇ, ਸਭ ਤੋਂ ਪਹਿਲਾਂ ਗੁਰੂ ਨਗਰੀ ਅੰਮ੍ਰਿਤਸਰ ਸਾਹਿਬ ਵਿੱਚ ਜਿਹੜਾ ਕਿ ਭਿਖਾਰੀਆਂ ਦਾ, ਅਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਦੀ, ਪ੍ਰਸ਼ਾਸਨ ਦੀ ਨੀਂਦ ਜਾਗੀ ਅਤੇ ਵੱਡੀ ਜਿਹੜੀ ਕਾਰਵਾਈ ਹੋਈ ਹੈ। ਸਭ ਤੋਂ ਪਹਿਲਾਂ ਇੱਕ FIR ਦਰਜ ਹੁੰਦੀ ਹੈ ਰਣਜੀਤ ਐਵਨਿਊ ਥਾਣੇ ਵਿੱਚ, ਅਤੇ ਉਸ ਤੋਂ ਬਾਅਦ ਇਹਨਾਂ ਦੇ DNA ਟੈਸਟ ਜਿਹੜੀ ਉਹਨਾਂ ਦੀ ਜਿਹੜੀ ਗੱਲਬਾਤ ਕੀਤੀ ਗਈ। ਤੇ ਅੱਜ ਜਿਹੜੀ ਖਾਸ ਜਿਹੜੀ ਗੱਲਬਾਤ ਆ, ਅੱਜ ਤੁਸੀਂ ਦੇਖਿਆ ਭਿਖਾਰੀਆਂ ਦੇ ਜਿਹੜੇ ਟਿਕਾਣਿਆਂ ਤੇ ਛਾਪਾਮਾਰੀ ਕੀਤੀ ਗਈ ਹੈ ਅਤੇ ਉਹਨਾਂ ਨੂੰ ਫੜ ਕੇ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਹਵਾਲੇ ਕੀਤਾ ਗਿਆ ਤੇ ਪੁਲਿਸ ਦੀ ਵੱਡੀ ਜਿਹੜੀ ਕਾਰਵਾਈ ਕੀਤੀ ਗਈ ਹੈ। ਅਸੀਂ ਪਵਨ ਸ਼ਰਮਾ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਅਕਸਰ ਇਸ ਤਰ੍ਹਾਂ ਦੇ ਜਿਹੜੇ ਸਮਾਜ ਦੇ ਮੁੱਦੇ ਹੁੰਦੇ ਨੇ, ਬੜੀ ਵੱਡੀ ਸੋਚਣ ਤੇ ਗੰਭੀਰਤਾ ਨਾਲ ਜਾਂਚ ਕਰਨ ਵਾਲੀ ਮੁੱਦੇ ਸੀ ਜਿਹੜੇ ਸਰਕਾਰ ਦੇ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਤੇ ਵੱਡੀ ਕਾਰਵਾਈ ਹੋਈ ਹੈ। ਇਸ ਕਰਕੇ ਪੰਜਾਬੀਓ, ਤੁਹਾਡਾ ਹੀ ਬਹੁਤ ਧੰਨਵਾਦ ਹੈ ਜਿਹੜਾ ਤੁਸੀਂ ਸਾਥ ਦਿੱਤਾ ਪਵਨ ਸ਼ਰਮਾ ਜੀ ਦਾ। ਅਕਸਰ ਇਸ ਤਰ੍ਹਾਂ ਦੇ ਮੁੱਦਿਆਂ ਦੇ ਨਾਲ ਹੋਰ ਗੱਲਬਾਤ ਕਰਾਂਗੇ ਪਵਨ ਸ਼ਰਮਾ ਨੇ ਕੋਈ ਨਵੇਂ ਮੁੱਦਿਆਂ ਨੂੰ ਲੈ ਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।